ਲੁਧਿਆਣਾ ਦੇ ਵਿੱਚ ਦੱਸ ਕਿ ਸਭ ਤੋਂ ਘੱਟ ਤਾਪਮਾਨ ਜੋ ਹੈ ਇਸ ਵੇਲੇ ਦਰਜ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਧੁੰਦ ਕਰਕੇ ਬਹੁਤ ਸਾਰੇ ਹਾਦਸੇ ਵੀ ਹੋ ਰਹੇ ਨੇ। ਤਾਂ ਮੌਸਮ ਦੀ ਜੇਕਰ ਗੱਲ ਕਰ ਲਈਏ ਤਾਂ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਮੁਤਾਬਿਕ ਕਿਹਾ ਜਾ ਰਿਹਾ ਕਿ ਆਉਣ ਵਾਲੇ 7 ਦਿਨਾਂ ਦੇ ਲਈ ਸੰਘਣੀ ਧੁੰਦ ਦਾ ਜੋ ਅਲਰਟ ਹੈ ਉਹ ਜਾਰੀ ਰਹੇਗਾ। ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਜੋ ਹੈ ਉਹ ਲਗਾਤਾਰ ਡਿੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਠੰਡ ਜਿਹੜੀ ਹੈ ਉਹ ਹੋਰ ਜ਼ਿਆਦਾ ਵਧੇਗੀ, ਠੰਡੀਆਂ ਹਵਾਵਾਂ ਚੱਲਣਗੀਆਂ ਤੇ ਨਾਲ ਹੀ ਨਾਲ ਧੁੰਦ ਜਿਹੜੀ ਹੈ ਉਹ ਹੋਰ ਜ਼ਿਆਦਾ ਵਧੇਗੀ। ਇਸੇ ਦੇ ਨਾਲ ਮੀਂਹ ਨੂੰ ਲੈ ਕੇ ਕੋਈ ਵੀ ਸੰਭਾਵਨਾ ਜਿਹੜੀ ਹੈ ਨਹੀਂ ਦਿੱਤੀ ਗਈ ਹੈ। ਲੁਧਿਆਣਾ ਦੀ ਅਸੀਂ ਗੱਲ ਕਰ ਰਹੇ ਸੀ ਕਿ ਲੁਧਿਆਣਾ ਦੇ ਵਿੱਚ ਸਭ ਤੋਂ ਘੱਟ ਤਾਪਮਾਨ ਜੋ ਹੈ ਉਹ ਦਰਜ ਕੀਤਾ ਗਿਆ ਸੋਮਵਾਰ ਨੂੰ। ਸੋ ਮੇਰੇ ਸਹਿਯੋਗੀ ਲੁਧਿਆਣਾ ਤੋਂ ਨਰਿੰਦਰ ਮਹਿੰਦਰੂ ਮੇਰੇ ਨਾਲ ਜੁੜੇ ਹੋਏ ਨੇ। ਨਰਿੰਦਰ ਜੀ, ਕੀ ਕੁਝ ਜਾਣਕਾਰੀ ਹੈ ਮੌਸਮ ਨੂੰ ਲੈ ਕੇ? ਤੁਸੀਂ ਇਸ ਵੇਲੇ ਬਾਹਰ ਵੀ ਸਫ਼ਰ ਕਰ ਰਹੇ ਹੋ, ਸੋ ਕੀ ਲੱਗਦਾ ਹੈ ਧੁੰਦ ਘਟੀ ਹੈ ਜਾਂ ਫਿਰ ਵਧੀ ਹੈ ਪਹਿਲਾਂ ਨਾਲੋਂ? ਕਿਉਂਕਿ ਹੁਣ ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕੀਤਾ ਹੈ ਕਿ 7 ਦਿਨ ਹੋਰ ਜ਼ਿਆਦਾ ਧੁੰਦ ਪਵੇਗੀ।
ਬਿਲਕੁਲ ਦੇਖੋ, ਕੱਲ ਜਿਹੜੀ ਆ ਧੁੰਦ ਤੋਂ ਥੋੜੀ ਰਾਹਤ ਜ਼ਰੂਰ ਮਿਲੀ ਆ, ਧੁੱਪ ਦੀ ਹਲਕੀ ਲਿਸ਼ਕੋਰ ਜਿਹੜੀ ਆ ਉਹ ਨਜ਼ਰ ਆਈ ਆ। ਅੱਜ ਵੀ ਧੁੱਪ ਜਿਹੜੀ ਆ ਹਲਕੀ ਨਿਕਲੀ ਹੋਈ ਆ, ਪਰ ਮੌਸਮ ਵਿਭਾਗ ਵੱਲੋਂ ਅਲਰਟ ਜਿਹੜਾ ਵਾ ਹਾਲੇ ਵੀ ਜਾਰੀ ਹੈਗੀ ਆ। ਉਹਨਾਂ ਵੱਲੋਂ ਕਿਹਾ ਗਿਆ ਕਿ ਅਗਲੇ 7 ਦਿਨ ਜਿਹੜਾ ਵਾ ਪੰਜਾਬ ਦੇ ਵਿੱਚ ਧੁੰਦ ਜਿਹੜੀ ਆ ਉਹ ਦੇਖਣ ਨੂੰ ਮਿਲੇਗੀ। ਤਾਂ ਅਲਰਟ ਜਿਹੜਾ ਵਾ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ, ਕਈ ਥਾਵਾਂ ਤੇ ਔਰੇਂਜ ਅਲਰਟ ਆ, ਕਈ ਥਾਵਾਂ ਤੇ ਯੈਲੋ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਵਾ। 11 ਸ਼ਹਿਰ ਜਿਹੜੇ ਪੰਜਾਬ ਦੇ ਨੇ, ਉਹਨਾਂ ਦੇ ਵਿੱਚ ਜਿਹੜਾ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਵਾ। ਤਾਂ ਮੌਸਮ ਵਿਭਾਗ ਦਾ ਇਹ ਵੀ ਕਹਿਣਾ ਹੈ ਕਿ ਜਿਹੜੀ ਬਾਰਿਸ਼ ਦੀ ਸੰਘਣੀ ਸੰਭਾਵਨਾ ਜਿਹੜੀ ਦੱਸੀ ਜਾ ਰਹੀ ਸੀ ਕਿ ਹਲਕੀ ਬੂੰਦਾਬਾਂਦੀ ਜਿਹੜੀ ਆ ਹੋ ਸਕਦੀ ਸੀ 17 ਔਰ 21 ਦੀ ਤਰੀਕ ਦੇ ਵਿੱਚ, ਪਰ ਮੌਸਮ ਦੇ ਵਿੱਚ ਉਹ ਜਿਹੜੀ ਬਾਰਿਸ਼ ਜਿਹੜੀ ਆ ਨਹੀਂ ਹੋਈ ਹੈਗੀ ਆ। ਪਰ ਮੌਸਮ ਵਿਭਾਗ ਇਹ ਵੀ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦਾ ਜਿਹੜੀ ਆ ਹਾਲੇ ਤੱਕ ਕੋਈ ਸੰਭਾਵਨਾ ਨਹੀਂ ਹੈਗੀ, ਪਰ ਧੁੰਦ ਜਿਹੜੀ ਆ ਉਹ ਦੇਖਣ ਨੂੰ ਮਿਲੇਗੀ, ਸਵੇਰ ਸ਼ਾਮ ਦੀ ਧੁੰਦ ਜਿਹੜੀ ਆ ਦੇਖਣ ਨੂੰ ਮਿਲੇਗੀ। ਅੱਜ 2 ਦਿਨ ਜਿਹੜੀ ਆ ਪਿਛਲੇ ਸੋਮਵਾਰ, ਅੱਜ ਮੰਗਲਵਾਰ ਹੈਗਾ ਵਾ, ਔਰ ਹਲਕੀ ਰਾਹਤ ਜਿਹੜੀ ਆ ਜ਼ਰੂਰ ਮਿਲ ਰਹੀ ਹੈਗੀ, ਧੁੱਪ ਜ਼ਰੂਰ ਨਿਕਲੀ ਹੋਈ ਹੈ, ਲਸ਼ਕੋਰ ਜ਼ਰੂਰ ਪੈ ਰਹੀ ਹੈਗੀ ਆ। ਟ੍ਰੈਫਿਕ ਜਿਹੜੀ ਆ ਐਡਵਾਈਜ਼ਰੀ ਜਾਰੀ ਹੋਈ ਹੈ, ਨਾਲ ਦੀ ਨਾਲ ਹੈਲਥ ਜਿਹੜੀ ਐਡਵਾਈਜ਼ਰੀ ਉਹ ਵੀ ਜਾਰੀ ਨਾਲ ਦੀ ਨਾਲ ਕੀਤੀ ਗਈ ਆ। ਹੈਲਥ ਦੇ ਵਿੱਚ ਕਿਹਾ ਗਿਆ ਕਿ ਜਿਹੜੇ ਬੱਚੇ ਅਤੇ ਬਜ਼ੁਰਗ ਨੇ ਖਾਸ ਕਰ ਸਵੇਰ ਅਤੇ ਸ਼ਾਮ ਦੀ ਸੈਰ ਜਿਹੜੀ ਆ ਉਹ ਅਵਾਇਡ ਕਰਨ। ਸਵੇਰ ਦੀ ਸੈਰ ਜਿਹੜੀ ਆ ਉਹ ਹਰ ਕਿਸੇ ਨੂੰ ਅਵਾਇਡ ਕਰਨੀ ਚਾਹੀਦੀ ਹੈ, ਕਿਉਂਕਿ ਇਸ ਧੁੰਦ ਦੇ ਵਿੱਚ ਜ਼ਿਆਦਾ ਹਾਰਟ ਅਟੈਕ ਦਾ ਜਿਹੜਾ ਵਾ ਖਤਰਾ ਰਹਿੰਦਾ, ਸਾਹ ਜਿਹੜੀ ਆ ਰੁਕਣ ਦੀ ਪ੍ਰੋਬਲਮ ਰਹਿੰਦੀ ਆ। ਤਾਂ ਇਸੇ ਤਰ੍ਹਾਂ ਜਿਹੜੀ ਟ੍ਰੈਫਿਕ ਐਡਵਾਈਜ਼ਰੀ ਜਾਰੀ ਕੀਤੀ ਗਈ ਆ, ਜੇ ਧੁੰਦ ਹੈਗੀ ਜ਼ਿਆਦਾ ਤਾਂ ਸੜਕਾਂ ਦੇ ਉੱਤੇ ਤੁਸੀਂ ਨਾ ਨਿਕਲੋ। ਜੇ ਕੋਈ ਜ਼ਰੂਰੀ ਕੰਮ ਵੀ ਜਾ ਰਹੇ ਹੋ ਤਾਂ ਆਪਣੇ ਵਾਹਨ ਜਿਹੜਾ ਬਿਲਕੁਲ ਸਲੋ ਰੱਖੋ, ਲਾਈਟ ਜਿਹੜੀ ਆ ਉਸ ਦੀਆਂ ਔਨ ਰੱਖੋ। ਇਸ ਤੋਂ ਇਲਾਵਾ ਜੇਕਰ ਤੁਸੀਂ ਸਾਈਕਲ ਤੇ ਜਾ ਰਹੇ ਹੋ ਜਾਂ ਟੂ ਵੀਲਰ ਦਾ ਪ੍ਰਯੋਗ ਕਰ ਰਹੇ ਹੋ ਕਿਸੇ ਤਰ੍ਹਾਂ ਦਾ, ਤਾਂ ਤੁਸੀਂ ਜਿਹੜੀ ਆ ਰਿਫਲੈਕਟਰ ਵਾਲੀਆਂ ਬੈਲਟਾਂ ਜਿਹੜੀਆਂ ਜ਼ਰੂਰ ਲਗਾਓ। ਤਾਂ ਇਹ ਐਡਵਾਈਜ਼ਰੀ ਜਿਹੜੀ ਆ ਮੌਸਮ ਜਿਹੜੀ ਹੈਲਥ ਐਡਵਾਈਜ਼ਰੀ, ਟ੍ਰੈਫਿਕ ਐਡਵਾਈਜ਼ਰੀ ਅਤੇ ਮੌਸਮ ਵੱਲੋਂ ਜਾਰੀ ਕੀਤੀ ਗਈ ਹੈ।
ਜੀ ਨਰਿੰਦਰ ਜੀ, ਇਹ ਵੀ ਜਾਣਕਾਰੀ ਲਵਾਂਗੇ ਕਿ ਪ੍ਰਦੂਸ਼ਣ ਵੀ, ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ ਅਸੀਂ ਵੇਖਿਆ ਕਿ ਧੁੰਦ ਦੇ ਵਿੱਚ ਹੀ ਮਿਲਿਆ ਹੋਇਆ, ਤਾਂ ਪ੍ਰਦੂਸ਼ਣ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਕਿਸ ਤਰੀਕੇ ਦੀ ਸਥਿਤੀ ਹੈ?
ਦੇਖੋ, ਇਹ ਮੌਸਮ ਵਿਭਾਗ ਇਹ ਕਹਿੰਦਾ ਕਿ ਅਗਰ ਜੇ ਹਲਕੀ ਬਾਰਿਸ਼ ਹੋ ਜਾਂਦੀ ਆ ਤਾਂ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਜ਼ਰੂਰ ਮਿਲ ਜਾਏਗੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸੈਰ ਕਰਨੀ ਜਾਂ ਤੁਸੀਂ ਭਾਰੀ ਕੋਈ ਕਸਰਤ ਕਰ ਰਹੇ ਹੋ, ਇਹ ਕਰਨੀ ਜਿਹੜੀ ਆ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਇਹਨਾਂ ਦੌਰਾਨ ਤੁਸੀਂ ਜਿਹੜੀ ਹੈਵੀ ਕਸਰਤ ਨਾ ਕਰੋ, ਸੈਰ ਜਿਹੜੀ ਅਵੋਇਡ ਕਰੋ, ਤਾਂ ਕਿ ਇਹ ਪੋਲਿਊਸ਼ਨ ਨਾਲ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਾ ਹੋਵੇ, ਕਿਸੇ ਤਰ੍ਹਾਂ ਦੀ ਤੁਹਾਡੀ ਜਾਨ ਮਾਲ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਇਸ ਤਰ੍ਹਾਂ ਦੀਆਂ ਐਡਵਾਈਜ਼ਰੀ ਜਿਹੜੀਆਂ ਮੌਸਮ ਵਿਭਾਗ ਜਾਂ ਕੋਈ ਵੀ ਮਹਿਕਮਾ ਵਾ, ਉਹ ਸਮੇਂ-ਸਮੇਂ ਸਿਰ ਜਾਰੀ ਕਰਦਾ ਰਹਿੰਦਾ ਵਾ। ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਸਭ ਤੋਂ ਤਾਪਮਾਨ ਜਿਹੜਾ ਸਭ ਤੋਂ ਘੱਟ ਰਿਹਾ, 7.2 ਤੱਕ ਤਾਪਮਾਨ ਜਿਹੜਾ ਵਾ ਉਹ ਲੁਧਿਆਣਾ ਦੇ ਵਿੱਚ ਦਰਜ ਕੀਤਾ ਗਿਆ ਵਾ। ਹਾਲਾਂਕਿ ਪਿਛਲੇ ਦਿਨੀ ਲੁਧਿਆਣਾ ਸਭ ਤੋਂ ਠੰਡਾ ਵੀ ਰਿਹਾ ਵਾ। ਹੁਣ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦਾ ਜਿਹੜਾ ਵਾ ਕੀ ਰਹੇਗਾ, ਇਸ ਦਾ ਤਾਜ਼ਾ ਬੁਲੇਟਿਨ ਜਿਹੜਾ ਵਾ ਅੱਜ ਸ਼ਾਮ ਨੂੰ ਇੱਕ ਵਾਰੀ ਫਿਰ ਜਾਰੀ ਹੋਵੇਗਾ। ਉਸ ਦੇ ਬਾਰੇ ਵੀ ਅਸੀਂ ਆਪਣੇ ਦਰਸ਼ਕਾਂ ਤੱਕ ਜਾਣਕਾਰੀ ਜ਼ਰੂਰ ਪਹੁੰਚਾਵਾਂਗੇ।